Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਇਸ ਵੇਲੇ ਜੱਟਾਂ ਮਹੱਲਾ, ਇਹ ਹੈਗਾ ਜੱਟਾਂ ਮਹੱਲਾ ਜੀ, ਜੱਟਾਂ ਮਹੱਲਾ। ਉਹ ਮੀਂਹ ਬਰਸੇ ਬਿਜਲੀ ਕੜਕੇ, ਵਿੱਚ ਗਈਆਂ ਨੜਾਨੇ ਪੂੜੀਆਂ। ਸ਼ਾਂਤੀ ਦੀ ਮਸ਼ੀਨ ਬੰਦ ਹੋ ਗਈ। ਬਣਾਈ ਜਾਂਦਾ ਵੀਡੀਓ? ਹੈਂ, ਬਣਾ ਦੇ, ਬਣਾ ਦੇ। ਆ ਲੈ ਚੱਲ ਮੋਟਰਸਾਈਕਲ ਵੀ ਯਾਰ ਮੁੰਡੇ ਦਾ, ਮੋਟਰਸਾਈਕਲ ਲੈ ਚੱਲ ਉਧਰ ਨੂੰ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬੜੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸ਼੍ਰੀ ਚੰਦ ਉਦਾਸੀਨ ਜੀ ਮਹਾਰਾਜ ਜੀ ਦੇ ਪੰਜ ਸੌ ਇਕੱਤੀਵੇਂ ਪ੍ਰਕਾਸ਼ ਉਤਸਵ ਸੰਬੰਧੀ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਟਾਹਲੀ ਸਾਹਿਬ ਤਪੋਸਥਲ ਸਥਾਨ ਮੰਦਰ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਮਹਾਰਾਜ, ਗੜ੍ਹਸ਼ੰਕਰ ਰੋਡ, ਨਵਾਂ ਸ਼ਹਿਰ ਤੋਂ ਪ੍ਰਬੰਧਕ ਕਮੇਟੀ ਦੇ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਜਾਇਆ ਗਿਆ।
ਉਹ ਮੁੰਡੇ ਦਾ ਆ, ਉਧਰ ਨੂੰ ਗਿਆ ਉਹਦੇ। ਆ ਲੈ ਚੱਲ ਯਾਰ ਮੋਟਰਸਾਈਕਲ ਮੁੰਡੇ, ਉਹ ਮੁੰਡਾ ਆ ਦੇ ਮੋਹਰੇ ਗਿਆ ਸਕੂਟਰੀ ਕੱਢ ਕੇ, ਆਹ ਤੇ ਖੜਾ ਯਾਰ, ਉੱਥੇ ਲੈ ਜਾ ਉਹਦਾ।
NawanShahr Sargarmiyan YouTube channel ਤੋਂ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਧੱਕਾ ਲਾ ਦੇ ਯਾਰ ਮਾੜਾ ਜਿਹਾ। ਭਾਈ ਜਿਹੜਾ ਮੀਂਹ ਦਾ ਬਰਸਾਤ ਦਾ ਮੌਸਮ ਆ, ਤੁਹਾਡੇ ਸਾਹਮਣੇ ਹੁਣ ਵੀ ਮੀਂਹ ਪੈ ਕੇ ਹਟਿਆ, ਸੜਕਾਂ ਦਾ ਵੀ ਬਹੁਤ ਮੰਦਾ ਹਾਲ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਹੂੰ ਦੇਖੋ, ਸੜਕਾਂ ਦਾ ਸਾਰੇ ਸ਼ਹਿਰ ਦੀਆਂ, ਸਾਰੇ ਇਲਾਕੇ ਦੀਆਂ ਇਹ ਬਹੁਤ ਬੁਰਾ ਹਾਲ ਆ। ਇਹ ਖਾਸ ਕਰ ਸਲੋ ਰੋਡ ਤੋਂ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ। ਜੇ ਰੇਲਵੇ ਰੋਡ ਦਾ ਤਾਂ ਹੈ ਹੀ ਆ ਜੋ ਹੈਗਾ ਆ, ਜਿਹੜਾ ਆਹ ਸਾਡਾ ਸਲੋ ਆ, ਸਲੋ ਰੋਡ ਤੋਂ ਯਾਨੀ ਤਕਰੀਬਨ ਇਹਨਾਂ ਨੂੰ ਬਾਰਾਂ ਚੌਦਾਂ ਪਿੰਡ ਲੱਗਦੇ ਇੱਥੋਂ, ਅਤੇ ਇੱਥੇ ਲੰਘਣਾ ਹੀ ਔਖਾ ਹੋ ਗਿਆ। ਅਸੀਂ ਤਾਂ ਤਕਰੀਬਨ ਜੇ ਕਿਤੇ ਸ਼ਹਿਰ ਜਾਣਾ ਪੈ ਜਾਵੇ ਤਾਂ ਅਸੀਂ ਇੱਧਰੋਂ ਜਾਈਦਾ ਹੀ ਨਹੀਂ ਹੈਗਾ, ਕਿਉਂਕਿ ਇੰਨੇ ਟੋਏ, ਇੰਨੇ ਟਿੱਬੇ ਆ। ਆਹ ਪੰਦਰਾਂ ਵੀਹ ਮਿੰਟ ਮੀਂਹ ਪਿਆ ਹੈ, ਆਹ ਪੰਦਰਾਂ ਮਿੰਟ ਦਾ ਤੁਸੀਂ ਹਾਲ ਦੇਖ ਲਓ ਕਿਆ ਬਣ ਗਿਆ। ਨਾ ਕੋਈ ਇੱਥੇ ਕੋਈ ਪੁੱਛਣ ਗਿੱਛਣ ਵਾਲਾ, ਨਾ ਕੋਈ ਸਰਕਾਰ ਦਾ, ਨਾ ਸਰਕਾਰ ਦਾ ਨੁਮਾਇੰਦਾ।
ਕੋਈ ਆਉਂਦਾ ਨਹੀਂ ਹੈ, ਕੋਈ ਜਾਂਦਾ ਨਹੀਂ, ਨਾ ਕੋਈ ਦੇਖਦਾ ਪਿਆ ਆ। ਲੋਕ ਪਰੇਸ਼ਾਨ ਹੁੰਦੇ, ਰੋਜ਼ ਇੱਥੇ ਡਿੱਗਦੇ। ਉੱਦਣ ਇੱਥੇ ਇੱਕ ਲੜਕੀ ਜਾ ਰਹੀ ਸੀ, ਕੰਮ 'ਤੇ ਜਾ ਰਹੀ ਸੀ ਜਦ ਕਿਤੇ ਉਹ ਗੱਡੀ ਵਾਲਾ ਛਿੱਟੇ ਪਾ ਗਿਆ ਵਿਚਾਰੀ ਦੇ। ਫਿਰ ਅਸੀਂ ਉੱਥੋਂ ਕੱਢਿਆ ਉਹਨੂੰ, ਉਹ ਆਪਣੇ ਜਗਤਾਰ ਮੈਡੀਕਲ ਵਾਲਾ ਵਿਚਾਰਾ ਉਹ ਪੰਪ ਲਾਉਂਦਾ ਦੂਜਾ ਜਿਹੜਾ ਆਪਣਾ ਕੂਲਰ ਵਾਲਾ, ਨਾਲ ਪਾਈਪ ਲਾ ਕੇ ਉਹ ਕੱਢਦਾ, ਫਿਰ ਕਿਤੇ ਹੁੰਦਾ ਕਿਤੇ ਜਾ ਕੇ। ਅਤੇ ਸੜਕ ਟੁੱਟੀ ਇੰਨੀ ਆ, ਇਹ ਤੇ ਇਹ ਨਹੀਂ ਪਤਾ ਲੱਗਦਾ ਸੜਕ ਆ ਜਾਂ ਖੱਡੇ ਆ। ਖੱਡਿਆਂ ਦਾ ਇੰਨੇ ਇੰਨੇ ਡੂੰਘੇ ਖੱਡੇ ਆ। ਤੁਸੀਂ ਇੱਥੋਂ ਆ ਤੁਹਾਡੇ ਸਾਹਮਣੇ ਦੇਖੋ ਕੀ ਹਾਲ ਹੈ। ਫਿਰ ਇਹ ਤੋਂ ਅੱਗੇ ਤੁਸੀਂ ਚਲੇ ਜਾਓ, ਆਪਣੇ ਠੇਕੇ ਤੋਂ ਅੱਗੇ ਚਲੇ ਜਾਓ, ਜਾਂ ਉਹ ਤੋਂ ਸਾਸਨ ਘਰ ਦੇ ਕੋਲ ਵੀ ਕਾਫੀ ਹੈਗੇ ਆ। ਫਿਰ ਤਾਂ ਮੂਹਰੇ ਤਾਂ ਸੜਕ ਹੈ ਹੀ ਨਹੀਂ, ਉਹ ਤਾਂ ਬੁਰਾ ਹਾਲ ਆ। ਪਤਾ ਨਹੀਂ ਕਿ ਜਿਹੜੇ ਨੁਮਾਇੰਦੇ ਇਹਨਾਂ ਦੇ ਕਿਆ ਕਰਦੇ ਆ। ਨਾ ਕਦੀ ਇੱਥੇ ਐਮ ਐਲ ਏ ਆ ਕੇ ਵੜਿਆ ਇਹਨਾਂ ਦਾ, ਆਣ ਕੇ ਦੇਖੇ ਸਹੀ ਇਸ ਪਿੰਡ ਦੇ ਵਿੱਚ ਕਿ ਤਾਂ ਸਾਢੇ ਬਾਰਾਂ ਸੌ ਵੋਟ ਪਈ ਹੈ ਇਸ ਪਿੰਡ ਦੇ ਵਿੱਚ, ਥੋੜ੍ਹੀ ਵੋਟ ਨਹੀਂ ਹੈਗੀ, ਇੱਕ ਤਰਫਾ ਵੋਟ ਪਈ ਹੈ। ਲੋਕਾਂ ਨੇ ਵਿਸ਼ਵਾਸ ਜਤਾਇਆ, ਤੁਸੀਂ ਜਿੱਤੇ, ਅਸੀਂ ਵੀ ਤੁਸੀਂ ਮੰਨਦੇ ਵੀ ਤੁਸੀਂ ਸਾਡੇ ਐਮ ਐਲ ਏ। ਆਵਾਜ਼ ਚੱਕੀ, ਲੇਕਿਨ ਉਹਦਾ ਅਸਰ ਕੋਈ ਨਹੀਂ ਹੋਇਆ। ਉਹਦਾ ਫਾਇਦਾ ਕੀ ਹੋਇਆ? ਥੱਲੇ ਤੁਹਾਡੀ ਪ੍ਰਸ਼ਾਸਨ ਸੁਣਦਾ ਨਹੀਂ ਪਿਆ। ਥੋੜ੍ਹੇ ਐਮ ਐਲ ਏ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਸਾਡੇ ਮਾਣਯੋਗ ਆ, ਸਨਮਾਨਯੋਗ ਆ, ਤੁਸੀਂ ਥੋੜ੍ਹਾ ਜਿਹਾ ਗਟਸ ਰੱਖੋ, ਇਹਨਾਂ ਦੇ ਜਰਾ ਪ੍ਰਸ਼ਾਸਨ ਦੇ ਡੰਡਾ ਦਿਓ, ਸਰਕਾਰ ਦੇ ਡੰਡਾ ਦਿਓ, ਇਹ ਫੇਰ ਕੰਮ ਹੋਣੇ ਆ, ਇਹਦਾ ਕੰਮ ਨਹੀਂ ਹੋਣਾ। ਜੋ ਹਾਲਾਤ ਬਣੇ, ਲੋਕੀ ਬਹੁਤ ਪਰੇਸ਼ਾਨ ਆ, ਕਿਤੇ ਪਾਣੀ ਦੇ, ਕਿਤੇ ਛੱਪੜਾਂ ਦੇ, ਕਿਤੇ ਸ਼ਹਿਰ ਦੇ। ਕੋਈ ਇੱਦਾਂ ਦਾ ਕੋਈ ਮੈਨੂੰ ਦੱਸੋ ਕਿਹੜਾ ਪਿੰਡ ਹੈ ਜਿੱਥੇ ਸੜਕ ਹੈਗੀ? ਅਤੇ ਇਹ ਤਾਂ ਸ਼ਹਿਰ ਦੇ ਬਿਲਕੁਲ ਨਾਲ ਹੀ ਆ, ਕਿਲੋਮੀਟਰ ਡੇਢ ਕਿਲੋਮੀਟਰ ਸਾਰਾ ਸ਼ਹਿਰ ਤੋਂ ਹੈਗਾ। ਅਤੇ ਜੇ ਸ਼ਹਿਰ ਦਾ ਸਿਟੀ ਦੇ ਇਹ ਹਾਲ ਆ, ਆਲੇ ਦੁਆਲੇ ਪਿੰਡਾਂ ਨੂੰ ਪੁੱਛਣ ਵਾਲਾ ਕੌਣ ਹੈ? ਕੋਈ ਨਹੀਂ ਹੈਗਾ ਇਸ ਟਾਈਮ। ਅਤੇ ਰੱਬ ਦੇ ਭਰੋਸੇ ਚਾਰ ਸਾਲ ਹੋ ਗਈ ਸਰਕਾਰ ਬਣੀ ਨੂੰ, ਇੰਨੀ ਨਿਕੰਮੀ ਸਰਕਾਰ ਅੱਜ ਤੱਕ ਅਸੀਂ ਤਾਂ ਕੋਈ ਦੇਖੀ ਨਹੀਂ। ਅਕਾਲੀ ਵੀ ਰਹੇ, ਕਾਂਗਰਸੀ ਵੀ ਰਹੇ, ਹੋਰ ਵੀ ਰਹੇ ਆ, ਚਲੋ ਕੰਮ ਕਰੀ ਜਾਂਦੇ ਸੀਗੇ, ਕੋਈ ਨਾ ਕੋਈ ਮਾੜਾ ਮੋਟਾ ਤੇ ਤੇ ਸੜਕਾ ਖੜਕਦਾ ਹੀ ਰਹਿੰਦਾ ਸੀ। ਹੁਣ ਚਾਰ ਸਾਲ ਹੋ ਗਏ ਆ। ਪਹਿਲਾਂ ਅੰਗਦ ਸਿੰਘ ਇੱਥੇ ਹੁੰਦਾ ਸੀ, ਉਹ ਇੱਥੇ ਕੰਮ ਕੁਮ ਕਰਵਾਈ ਗਿਆ, ਕੰਮ ਕਾਫੀ ਉਹਨੇ ਕਰਵਾਏ ਤੇ ਲੇਕਿਨ ਉਸ ਤੋਂ ਬਾਅਦ ਤਾਂ ਕੋਈ ਨਾ ਪਿੰਡ ਦੀ। ਹੁਣ ਪੰਚਾਇਤ 'ਤੇ ਵੀ ਅਸੀਂ ਗੁੱਸਾ ਕੀ ਕਰੀਏ, ਉਹਨਾਂ ਨੂੰ ਪੈਸੇ ਨਹੀਂ ਮਿਲੇ। ਜਿਹੜਾ ਪੰਦਰ੍ਹਵੇਂ ਵਿੱਤ ਆਯੋਗ ਦਾ ਪੈਸਾ ਸੀਗਾ ਪੰਜ ਸੱਤ ਲੱਖ ਰੁਪਏ, ਸਰਕਾਰ ਨੇ ਉਹ ਵੀ ਖਿੱਚ ਲਏ। ਹੁਣ ਪੈਂਚ ਸਾਡੇ ਇੱਥੇ ਹੈਗੇ ਆ, ਵਿਚਾਰੇ ਬਿਲਕਦੇ ਫਿਰਦੇ ਆ। ਉਹਨਾਂ ਨੇ ਨਵੇਂ ਨਵੇਂ ਬਣੇ, ਉਹਨਾਂ ਨੂੰ ਚਾਅ ਆ ਵੀ ਅਸੀਂ ਕੋਈ ਨਾ ਕੋਈ ਪਿੰਡ 'ਚ ਕੰਮ ਕਰੀਏ, ਲੇਕਿਨ ਇੱਥੇ ਕੋਈ ਉਹਨਾਂ ਕੋਲ ਪੈਸੇ ਹੈ ਨਹੀਂ। ਉਹਨਾਂ ਨੂੰ ਵੀ ਅਸੀਂ ਕੀ ਕਹੀਏ, ਉਹਨਾਂ ਨੂੰ ਉਹ 'ਤੇ ਗੁੱਸਾ ਕਿਹੜਾ ਨਿਕੰਮਾਪਨ ਹੈਗਾ ਸਾਰੀ ਸਰਕਾਰ ਦਾ, ਸਰਕਾਰ ਦੇ ਨੁਮਾਇੰਦਿਆਂ ਦਾ, ਜਿਹੜੇ ਇੱਥੇ ਐਮ ਐਲ ਏ ਦੇ ਉੱਤੇ ਤੁਸੀਂ ਨੁਮਾਇੰਦੇ ਬਿਠਾਤੇ ਆ, ਅਤੇ ਉਹ ਉਹ ਜਿਹੜਾ ਜਿੱਤਿਆ ਬੰਦਾ ਉਹਦੀ ਕੋਈ ਸੁਣਦਾ ਨਹੀਂ ਆ, ਹਾਰਿਆ ਕਿਸੇ ਦੀ ਸੁਣ ਨਹੀਂ ਦਿੰਦਾ। ਇਸ ਕਰਕੇ ਮੈਂ ਤਾਂ ਇਹੀ ਅਪੀਲ ਕਰੂੰਗਾ, ਐਮ ਐਲ ਏ ਸਾਹਿਬ ਨੂੰ ਵੀ ਕਰੂੰਗਾ, ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਕਰੂੰ, ਸਰਕਾਰ ਮੂਹਰੇ ਵੀ ਕਰੂੰਗਾ ਵੀ ਇਹਨੂੰ ਜਲਦੀ ਤੋਂ ਜਲਦੀ ਬਣਾ ਕੇ ਲੋਕਾਂ ਨੂੰ ਰਾਹਤ ਦਿੱਤੀ। ਧੰਨਵਾਦ।
ਹਾਰਨ 'ਚ ਪਾਣੀ ਪੈ ਗਿਆ। ਜਾਵੇਗਾ ਕਦੇ ਹੁਣ ਪੈ ਗਿਆ ਵਾ, ਪੈ ਗਿਆ। ਇਹ ਤਾਂ ਬੜੀ ਮੁਸ਼ਕਲ ਨਾਲ ਪਾਣੀ ਨਿਕਲਦਾ।
ਗੱਡੀ ਫਸਾਤੀ ਮੀਂਹ ਚ ਤਾਂ ਉੱਦੇ ਬੰਦ ਹੋ ਗਈ, ਹਿੱਲਣੀ ਨਹੀਂ। ਉਹ ਚੱਲ ਰਿਕਸ਼ਾ।
ਉਹ ਚੱਲ ਅੱਗੇ ਪਿੱਛੇ ਕਰ। ਉਹ ਵਿਚਾਰਾ ਕਿੱਥੇ ਚੜਾ ਲਵੇ ਸਿਰ ਤੇ। ਕਰ ਕਰ ਮੂੰਹ। ਸਾਰੇ ਪਾਸੇ ਦੇਖੋ ਪਾਣੀ ਪਾਣੀ ਹੋਇਆ ਆ। ਗੋਲ ਗੱਪੇ ਦੀ ਰੇਹੜੀ ਆ ਜਿਹੜੀ।
ਵੀ ਡਿੱਗ ਸਕਦਾ ਬੰਦਾ, ਕੋਈ ਸੱਟ ਸੱਟ ਚੋਟ ਲੱਗ ਸਕਦੀ ਆ। ਐਦਾਂ ਵਿੱਚ ਗੱਡੀਆਂ 'ਚ ਗੱਡੀਆਂ ਫਸਦੀਆਂ ਵਾ।
ਮਤਲਬ ਕਿੰਨਾ ਚਿਰ ਹੋ ਗਿਆ ਇਹ ਸੜਕ ਬਣੀ ਨੂੰ?
ਇਹ ਤਾਂ ਬਹੁਤ ਟਾਈਮ ਹੋ ਗਿਆ, ਜ਼ਿਆਦਾ ਸੀਵਰੇਜ ਪਾਇਆ, ਮੁੜ ਕੇ ਏਦਾਂ ਹੀ ਟੁੱਟੀ ਹੋਈ ਆ ਇਹ।
ਮਟੀਰੀਅਲ ਤੁਹਾਡੇ ਹਿਸਾਬ ਨਾਲ ਸਹੀ ਨਹੀਂ ਪਾਇਆ ਲੱਗਦਾ?
ਨਾ, ਮਟੀਰੀਅਲ ਇਹਦਾ ਦੱਬ ਗਿਆ ਸਾਰਾ ਜਿਹੜਾ ਪਾਇਆ ਸੀਗਾ।
ਤੇ ਹੁਣ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੇ ਬਸ ਸਰਕਾਰ ਨੂੰ ਪਤਾ ਹੀ ਆ ਵੀ ਸਾਰੇ ਸਾਰੀਆਂ ਸੜਕਾਂ ਟੁੱਟੀਆਂ ਪਈਆਂ ਵਾ।
ਇਹ ਜਿਹੜਾ ਸਲੋ ਰੋਡ ਹੈ ਵਾਰਡ ਨੰਬਰ ਅੱਠ ਦੇ ਵਿੱਚ ਪੈ ਜਾਂਦਾ ਜੀ।
ਇਹ ਮੈਨੂੰ ਮੈਂ ਅੱਠ ਨੰਬਰ 'ਤੇ ਪੈਂਦਾ ਵਾਰਡ ਨੰਬਰ।
ਦੱਸਿਆ ਗਿਆ ਸੀ ਇਲੈਕਸ਼ਨ ਵੇਲੇ ਵੀ ਨਵਾਂ ਸ਼ਹਿਰ ਦੇ ਵਿੱਚ ਅੰਡਰ ਆਉਂਦਾ।
ਬਿਲਕੁਲ ਬਿਲਕੁਲ ਸਹੀ ਆ।
ਰੋਡ ਤੇ ਖੜੇ ਆ, ਦੇਖ ਰਹੇ ਆ ਬਰਸਾਤ ਦਾ ਮੌਸਮ ਆ, ਮੀਂਹ ਵੀ, ਔਰ ਛੋਟਾ ਹਾਥੀ ਦੇਖੋ ਕਿਵੇਂ ਲੰਘਦੇ ਆ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਵੀ ਸਲੋ ਰੋਡ ਦੀ ਵੀ ਖਸਤਾ ਹਾਲਤ ਹੋਈ ਹੋਆ, ਸੜਕ ਬਣਨੇ ਵਾਲੀ ਹੋਈ ਆ, ਔਰ ਥੋੜੇ ਜਿਹੇ ਬਰਸਾਤ ਦੇ ਨਾਲ ਦੇਖੋ ਪਾਣੀ ਕਿੰਨਾ ਹੋ ਚੁੱਕਾ ਆ। ਸਾਰਾ ਸਲੋ ਰੋਡ ਪਾਣੀ ਪਾਣੀ ਹੋ ਚੁੱਕਾ ਹੈ। ਇਸ ਵੇਲੇ ਬਰਸਾਤ ਦਾ ਵੀ ਮੌਸਮ ਆ, ਬੱਦਲ ਵੀ ਘੁਲਿਆ ਹੋਇਆ ਆ, ਔਰ ਗੱਡੀਆਂ ਵੀ ਜਿਹੜੀਆਂ ਲੰਘ ਰਹੀਆਂ ਆ, ਹੋਰ ਵੀ ਵਾਹਨ ਜਿਹੜੇ ਗੱਡੀਆਂ ਲੰਘ ਰਹੀਆਂ ਆ ਬੜੇ ਔਖੇ ਹੋ ਕੇ। ਦੇਖ ਰਹੇ ਆ ਸਲੋ ਰੋਡ, ਇੱਥੋਂ ਲੰਘਣਾ ਵੀ ਬਹੁਤ ਮੁਸ਼ਕਲ ਆ, ਬਹੁਤ ਔਖਾ ਆ ਸਲੋ ਰੋਡ ਦਾ। ਪਾਣੀ ਦੇਖੋ ਕਿੰਨਾ। ਹਾਂਜੀ, ਇਸ ਵੇਲੇ ਅਸੀਂ ਰੇਲਵੇ ਰੋਡ ਖੜੇ ਆ, ਦੇਖ ਰਹੇ ਆ ਤੁਸੀਂ ਰੇਲਵੇ ਰੋਡ, ਬਰਸਾਤ ਦਾ ਮੌਸਮ ਵੀ, ਜਿਹੜਾ ਲੰਘਣਾ ਵੀ ਬਹੁਤ ਔਖਾ ਆ ਗੱਡੀਆਂ ਦਾ ਵੀ, ਔਰ ਟ੍ਰੈਫਿਕ ਦੀ ਵੀ ਬਹੁਤ ਜ਼ਿਆਦਾ ਮੀਂਹ ਦੇ ਨਾਲ ਜਿਹੜੀ ਦੇਖ ਰਹੇ ਹੋ। ਔਰ ਗੱਡੀ ਵੀ ਆ ਰਹੀ ਹੈ ਦੇਖੋ।
ਸਾਰਿਆਂ ਨੂੰ ਪਤਾ ਹੀ ਆ ਰੇਲਵੇ ਰੋਡ ਵੀ ਕਿੰਨਾ ਜ਼ਿਆਦਾ ਪਾਣੀ ਦੇ ਵਿੱਚ ਚਲੀਏ। ਆ ਅਸੀਂ ਮੇਨ ਬਾਜ਼ਾਰ ਜਿਹੜਾ ਕੋਠੀ ਰੋਡ ਬਹੁਤ ਮਸ਼ਹੂਰ ਆ, ਇਹ ਕੋਠੀ ਰੋਡ ਦੇ ਵਿੱਚ ਘੁੰਮ ਰਹੇ ਆ। ਕੋਠੀ ਰੋਡ ਦੇ ਵਿੱਚ ਪਾਣੀ ਦੇਖੋ, ਥੋੜੀ ਜਿਹੀ ਬਰਸਾਤ ਦੇ ਨਾਲ ਲਹਿਰਾਂ ਵਹਿਰਾਂ ਹੋ ਗਈਆਂ। ਕੋਠੀ ਰੋਡ ਦਾ ਪਾਣੀ ਆ, ਕੋਠੀ ਰੋਡ ਦੇ ਉੱਤੇ ਪਾਈ ਗੱਡੀ ਹਮਰ ਕਢਾਈ। ਹਾਂਜੀ, ਕੋਠੀ ਰੋਡ ਦਾ ਦੇਖ ਰਹੇ ਆ, ਕੋਠੀ ਰੋਡ ਤੇ ਪਾਣੀ ਪਾਣੀ ਹੋਇਆ ਪਿਆ ਔਰ ਦੁਕਾਨਾਂ ਵੀ ਖੁੱਲੀਆਂ ਆ, ਗਾਹਕ ਦਾ ਆਉਣਾ ਵੀ ਇੱਥੇ ਨਾਮੁਮਕਿਨ ਆ। ਕੋਠੀ ਰੋਡ ਦਾ ਪਾਣੀ ਥੋੜੀ ਜਿਹੀ ਬਰਸਾਤ ਦੇ ਨਾਲ ਹੀ ਹੋ ਜਾਂਦੀ ਹੈ ਰਾਣੀ। ਕੋਠੀ ਰੋਡ ਦਾ ਪਾਣੀ ਆ ਗਿਆ, ਕੋਠੀ ਰੋਡ ਦਾ ਪਾਣੀ। ਚੱਲ ਬੀਬੀ, ਰੋਕੀ ਦਾ ਨਹੀਂ ਹੁੰਦਾ ਪਾਣੀ 'ਚ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।